ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪਿਛਲੇ ਦਿਨੀ ਹੰਸਰਾਜ ਹੰਸ, ਜੋ ਕਿ ਮਸ਼ਹੂਰ ਪੰਜਾਬੀ ਗਾਇਕ ਨੇ, ਸਾਬਕਾ ਐਮਪੀ ਨੇ, ਉਹਨਾਂ ਦੀ ਪਤਨੀ ਰੇਸ਼ਮ ਕੌਰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ ਸੀ, ਦੇਹਾਂਤ ਹੋ ਗਿਆ ਸੀ ਉਹਨਾਂ ਦਾ। ਹਾਲ ਹੀ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਅੰਤਿਮ ਅਰਦਾਸ ਵੀ ਕੀਤੀ ਗਈ ਸੀ। ਦੱਸ ਦਈਏ ਕਿ ਲਗਾਤਾਰ ਹੰਸਰਾਜ ਹੰਸ ਦੇ ਨਾਲ ਕਲਾਕਾਰ ਹੋਣ, ਰਾਜਨੀਤਿਕ ਸ਼ਖਸੀਅਤਾਂ ਹੋਣ, ਹਰ ਕੋਈ ਦੁੱਖ ਵੰਡਾ ਰਿਹਾ ਹੈ। ਤਾਂ ਹੁਣ ਤੁਹਾਨੂੰ ਦੱਸ ਦਈਏ ਕਿ ਮਸ਼ਹੂਰ ਪੰਜਾਬੀ ਕਲਾਕਾਰ ਗੁਰਦਾਸ ਮਾਨ ਵੀ ਹੰਸਰਾਜ ਹੰਸ ਉਹਨਾਂ ਦੇ ਘਰ ਪਹੁੰਚੇ ਨੇ, ਪਰਿਵਾਰ ਦੇ ਵਿੱਚ ਪਹੁੰਚੇ ਨੇ। ਨਾਲ ਹੰਸਰਾਜ ਹੰਸ ਦੇ ਜਦੋਂ ਘਰ ਗੁਰਦਾਸ ਮਾਨ ਪਹੁੰਚਦੇ ਨੇ ਤਾਂ ਨਾਲ ਉਹਨਾਂ ਦੀ ਪਤਨੀ ਮਨਜੀਤ ਮਾਨ ਵੀ ਨੇ। ਇਸ ਤੋਂ ਇਲਾਵਾ ਬੀਜੇਪੀ ਦੇ ਨੇਤਾ ਵੀ ਨਜ਼ਰ ਆ ਰਹੇ ਨੇ। ਗੁਰਦਾਸ ਮਾਨ ਵੱਲੋਂ ਹੰਸਰਾਜ ਹੰਸ ਉਹਨਾਂ ਦੇ ਨਾਲ ਦੁੱਖ ਸਾਂਝਾ ਕੀਤਾ ਗਿਆ, ਦੁੱਖ ਨੂੰ ਵੰਡਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਹੰਸਰਾਜ ਹੰਸ ਅਤੇ ਗੁਰਦਾਸ ਮਾਨ ਸਾਹਿਬ ਦੀ ਜਿਹੜੀ ਸਾਂਝ ਆ ਉਹ ਬਹੁਤ ਪੁਰਾਣੀ ਹੈ, ਲੰਮੇਰੀ ਹੈ, ਕਿਉਂਕਿ ਇੱਕ ਦੂਜੇ ਦੇ ਨਾਲ ਜਦੋਂ ਸਟਾਰਟਿੰਗ ਕਰੀਅਰ ਦੇ ਵਿੱਚ ਇਹਨਾਂ ਨੇ ਇੱਕ ਦੂਜੇ ਦੀ ਬਹੁਤ ਸਾਥ ਦਿੱਤਾ ਹੈ, ਸਾਥ ਨਿਭਾਇਆ। ਮਿਊਜ਼ਿਕ ਇੰਡਸਟਰੀ ਦੇ ਦੋਨੇ ਥੰਮ ਮੰਨੇ ਜਾਂਦੇ ਨੇ। ਤਾਂ ਹੁਣ ਦੁੱਖ ਦੀ ਘੜੀ ਦੇ ਵਿੱਚ ਹੰਸਰਾਜ ਹੰਸ ਉਹਨਾਂ ਦੇ ਘਰ ਗੁਰਦਾਸ ਮਾਨ ਆਪਣੀ ਪਤਨੀ ਸਮੇਤ ਪਹੁੰਚੇ ਨੇ। ਬੱਚਿਆਂ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ, ਹੰਸਰਾਜ ਹੰਸ ਉਹਨਾਂ ਦੇ ਪਰਿਵਾਰ ਦੇ ਵਿੱਚ ਬੈਠੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਡੇਲੀ ਪੋਸਟ ਪੰਜਾਬੀ ਤੇ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਸ਼ਹੂਰ ਪੰਜਾਬੀ ਕਲਾਕਾਰ ਗੁਰਦਾਸ ਮਾਨ ਹੰਸਰਾਜ ਹੰਸ ਦੇ ਘਰ ਪਹੁੰਚੇ ਨੇ। ਪਿਛਲੇ ਦਿਨਾਂ ਦੇ ਵਿੱਚ ਹੰਸਰਾਜ ਹੰਸ ਦੀ ਪਤਨੀ ਰੇਸ਼ਮ ਕੌਰ, ਜੋ ਕਿ ਬਿਮਾਰ ਚੱਲ ਰਹੇ ਸਨ, ਉਹਨਾਂ ਦਾ ਦੇਹਾਂਤ ਹੋ ਗਿਆ ਸੀ ਅਤੇ ਹਾਲ ਹੀ ਦੇ ਦਿਨਾਂ ਦੇ ਵਿੱਚ ਉਹਨਾਂ ਦੀ ਅੰਤਿਮ ਅਰਦਾਸ ਵੀ ਕੀਤੀ ਗਈ ਆ। ਲਗਾਤਾਰ ਹੰਸਰਾਜ ਹੰਸ ਦੇ ਘਰ ਜਿਹੜੇ ਦੁੱਖ ਵੰਡਾਉਣ ਲਈ ਵੱਖ-ਵੱਖ ਤਰ੍ਹਾਂ ਦੇ ਜਿਹੜੇ ਸ਼ਖਸੀਅਤਾਂ ਨੇ ਪਹੁੰਚ ਰਹੀਆਂ ਨੇ, ਰਾਜਨੀਤਿਕ ਖੇਤਰ ਤੋਂ ਹੋਣ, ਚਾਹੇ ਕਲਾਕਾਰੀ ਖੇਤਰ ਤੋਂ ਹੋਣ, ਚਾਹੇ ਧਾਰਮਿਕ ਖੇਤਰ ਤੋਂ ਹੋਣ, ਕਿਉਂਕਿ ਹੰਸਰਾਜ ਹੰਸ ਉਹਨਾਂ ਦੀ ਮਿਊਜ਼ਿਕ ਖੇਤਰ ਦੇ ਵਿੱਚ ਕਹਿ ਲਓ, ਰਾਜਨੀਤਿਕ ਖੇਤਰ ਦੇ ਵਿੱਚ ਕਹਿ ਲਓ, ਤਾਂ ਉਹਨਾਂ ਨੇ ਲੰਮੀ ਸਾਂਝ ਕਮਾਈ ਹੈ। ਹਰ ਇੱਕ ਦੇ ਨਾਲ ਉਹਨਾਂ ਨੇ ਪਿਆਰ ਦੇ ਨਾਲ ਵਤੀਰਾ ਰੱਖਿਆ ਹੈ ਤੇ ਇਸੇ ਕਰਕੇ ਹਰ ਕੋਈ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚ ਰਿਹਾ ਹੈ। ਤਾਂ ਹੁਣ ਗੁਰਦਾਸ ਮਾਨ ਸਾਹਿਬ ਪਹੁੰਚੇ ਹੋਏ ਨੇ, ਆਪਣੀ ਪਤਨੀ ਦੇ ਨਾਲ ਪਹੁੰਚੇ ਹੋਏ ਨੇ ਅਤੇ ਦੁੱਖ ਵੰਡਾਉਣ ਦੇ ਲਈ ਪਹੁੰਚੇ ਹੁੰਦੇ ਨੇ, ਕਿਉਂਕਿ ਜਿਹੜਾ ਦੁੱਖ ਹੈ ਵੰਡਿਆ ਹੀ ਘਟਦਾ ਹੈ। ਤਾਂ ਇਸ ਲਈ ਲਗਾਤਾਰ ਜਿਹੜੇ ਪੰਜਾਬੀ ਇੰਡਸਟਰੀ ਦੇ ਨਾਲ ਜੁੜੇ ਹੋਏ ਕਲਾਕਾਰ ਨੇ, ਹਾਲ ਹੀ ਦੇ ਦਿਨਾਂ ਦੇ ਵਿੱਚ ਪਹਿਲਾਂ ਬੱਬੂ ਮਾਨ ਪਹੁੰਚੇ ਸਨ ਅਤੇ ਹੁਣ ਗੁਰਦਾਸ ਮਾਨ ਵੱਲੋਂ ਵੀ ਹੰਸਰਾਜ ਹੰਸ ਦੇ ਘਰ ਪਹੁੰਚ ਕੇ ਦੁੱਖ ਸਾਂਝਾ ਕੀਤਾ ਗਿਆ ਹੈ।
ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਇਹੀ ਦੁਆ ਹੈ ਸਾਰਿਆਂ ਲਈ, ਇਹੀ ਦੁਆ।
ਤੁਹਾਡਾ ਪੁਰਾਣਾ ਪਿਆਰ ਹੈ, ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਕੋਈ ਪੁਰਾਣੀ
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਦੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ ਇਕੱਠਿਆਂ ਨੇ ਕੀਤੀ, ਸਮਕਾਲੀ ਗਾਇਕ ਨੇ ਤੁਹਾਡੇ।
ਹਾਂ
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ, ਕਿਸ ਤਰ੍ਹਾਂ ਦੇ?
ਜੀ, ਮੈਂ ਉਹ ਲਾਲ ਕੋਠੀ ਦੇ ਵਿੱਚ ਮੈਂ ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। Thank you, thank you.
ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਸ਼ੁਕਰੀਆ।
ਪਰਮਾਤਮਾ ਹੱਸਦੇ ਵਸਦੇ ਪਰਿਵਾਰ ਨੂੰ ਹਮੇਸ਼ਾ ਹੀ ਖੁਸ਼ਬਾਸ਼ ਰੱਖੇ, ਚੜ੍ਹਦੀ ਕਲਾ 'ਚ ਰੱਖੇ। ਅਸੀਂ ਇਹੀ ਦੁਆ ਹੈ ਸਾਰਿਆਂ ਲਈ, ਇਹੀ ਦੁਆ।
ਤੁਹਾਡਾ ਪੁਰਾਣਾ ਪਿਆਰਾ ਸਮਕਾਲੀ ਗਾਇਕ ਨੇ, ਪੁਰਾਣੀਆਂ ਯਾਦਾਂ ਵੀ ਤਾਜ਼ੀਆਂ ਹੋ ਚੁੱਕੀਆਂ ਹੋਣਗੀਆਂ।
ਪੁਰਾਣੇ।
ਸਾਡੇ ਮਿੱਤਰ ਪਿਆਰੇ, ਅਸੀਂ ਤਾਂ ਸ਼ੁਰੂਆਤ ਹੀ ਇਕੱਠਿਆਂ ਨੇ ਸ਼ੁਰੂ ਕੀਤਾ ਹੈ।
ਜੀ ਇਕੱਠਿਆਂ ਨੇ ਕੀਤੀ, ਸਮਕਾਲੀ ਗਾਇਕ ਨੇ ਤੁਹਾਡੇ।
ਰੇਸ਼ਮ ਕੌਰ ਜੀ ਨਾਲ ਤੁਹਾਡਾ ਕਦੀ ਮੁਲਾਕਾਤ ਹੋਈ? ਕਿਸ ਤਰ੍ਹਾਂ ਦੇ?
ਜੀ, ਮੈਂ ਉਹ ਲਾਲ ਕੋਠੀ ਦੇ ਵਿੱਚ ਮੈਂ ਉੱਥੇ ਮੁਲਾਕਾਤ ਹੋਈ।
ਮਨਜੀਤ ਮਾਨ ਜੀ, ਤੁਸੀਂ ਵੀ ਕੁਝ ਕਹਿਣਾ ਚਾਹੋਗੇ ਜੀ?
ਦਾਤਾ ਮਿਹਰ ਕਰੇ, ਬਸ ਸਭ ਦਾ ਭਲਾ ਕਰੇ। Thank you, thank you.
ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਬਹੁਤ ਬਹੁਤ ਸ਼ੁਕਰੀਆ। ਤਾਂ।